ਸੋ ਅੱਜ ਮੇਰਾ ਸਫ਼ਰ ਰਹੇਗਾ ਪੈਸੇਂਜਰ ਟ੍ਰੇਨ ਤੇ ਚੁਰੰਜਾ ਪੰਜ ਸੌ ਤਰਵੰਜਾ, ਜੋ ਕਿ ਰੋਜ਼ਾਨਾ ਅੰਬਾਲਾ ਤੋਂ ਲੈ ਕੇ ਧੂਰੀ ਤੱਕ ਸ਼ਾਮ ਨੂੰ ਚੱਲਦੀ ਹੈ। ਪੰਜ ਵੱਜ ਕੇ ਪੈਂਤੀ ਮਿੰਟ ਤੇ ਦਾ ਚੱਲਣ ਦਾ ਟਾਈਮ ਹੈ ਜੀ ਅੰਬਾਲਾ ਤੋਂ, ਤੇ ਇਹ ਜਾਂਦੀ ਹੈ ਅੰਬਾਲਾ ਛਾਉਣੀ ਜੰਕਸ਼ਨ ਤੋਂ ਧੂਰੀ ਤੱਕ। ਅੱਠ ਵੱਜ ਕੇ ਪੱਚੀ ਮਿੰਟ ਤੇ ਗਏ ਧੂਰੀ ਪਹੁੰਚਦੀ ਹੈ, ਇੱਕ ਸੌ ਪੰਜ ਕਿਲੋਮੀਟਰ ਜਿਹੜਾ ਸਫ਼ਰ ਪੂਰਾ ਕਰਕੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਖੜਾ ਹਾਂ ਇੱਕ ਏ ਪਲੇਟਫਾਰਮ ਨੰਬਰ ਇੱਕ ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ ਆਪਾਂ ਅੰਬਾਲਾ ਕੈਂਟ ਤੋਂ ਧੂਰੀ ਵਾਲੀ ਟ੍ਰੇਨ ਤੇ ਪਟਿਆਲਾ ਤੱਕ ਚੱਲਾਂਗੇ, ਤੇ ਬਣੇ ਰਹੋ ਮੇਰੇ ਨਾਲ। ਇੱਕ ਏ ਤੇ ਹਜੇ ਟ੍ਰੇਨ ਲੱਗੀ ਨਹੀਂ, ਕਿਉਂਕਿ ਹਜੇ ਪੰਜ ਵਜੇ ਲੱਗਣ ਵਾਲੀ ਆ। ਉਹ ਸ਼ਾਇਦ ਅੱਗੇ ਲੱਗ ਰਹੀ ਹੈ ਟ੍ਰੇਨ, ਪਿੱਛੇ ਨੂੰ ਆ ਰਹੀ ਆ, ਉਹੀ ਟ੍ਰੇਨ ਨਾ ਹੋਵੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਦਾ, ਆਹ ਦੇਖੋ। ਮਿਲਦੇ ਹਾਂ ਤੁਹਾਨੂੰ ਟ੍ਰੇਨ ਦੇ ਵਿੱਚ। ਪੈਸੇਂਜਰ ਟ੍ਰੇਨ ਆ ਲੱਗ ਰਹੀ ਹੈ ਜੀ, ਆਪਣੇ ਸੀਟੀਆਂ ਵਜਾ ਰਹੇ ਆ, ਆਪਣੇ ਜਿਹੜਾ ਪਲੇਟਫਾਰਮ ਵਨ ਏ ਦੇ ਲੱਗ ਉੱਤੇ ਲੱਗ ਰਹੀ ਆ। ਇਸ ਤਰ੍ਹਾਂ ਦੀ ਟ੍ਰੇਨ ਆ। ਇਸ ਗੱਡੀ ਦੀ ਜਿਹੜੀ ਹੈ ਸੁਣੋ ਆਪਾਂ ਅਨਾਉਂਸਮੈਂਟ ਹੋ ਰਹੀ ਆ। ਲਓ ਜੀ, ਆਪਾਂ ਬਹਿੰਦੇ ਹਾਂ ਇਹਦੇ ਵਿੱਚ, ਮਿਲਦੇ ਹਾਂ ਤੁਹਾਨੂੰ। ਸੋ ਆਪਾਂ ਸੀਟ ਲੈ ਲਈ ਆ ਜੀ, ਬਹੁਤ ਵਧੀਆ ਸਲੀਪਰ, ਸਾਫ ਸੁਥਰਾ ਇਹ ਹੋ ਕੇ ਆਇਆ ਵਾਸ਼ਿੰਗ ਲਾਈਨ ਤੋਂ, ਬਹੁਤ ਵਧੀਆ ਸਫਾਈ ਆ। ਇਹ ਤਾਂ ਸਾਫ ਸੁਥਰੀ ਆ, ਬਾਕੀ ਜਨਤਾ ਨੂੰ ਚਾਹੀਦਾ ਨਾ ਗੰਦ ਪਾਵੇ। ਥੋੜੇ ਬਹੁਤੇ ਕਾਗਜ਼ ਖਿਲਰੇ ਹੋਏ ਆ। ਤੇ ਫਲੱਸ਼ ਵੇਖਾਂਗੇ ਤੇ ਫਲੱਸ਼ ਸਾਫ ਆ, ਤੇ ਇੱਧਰ ਵੀ ਸਾਫ ਆ। ਸਵਾਰੀਆਂ ਜਿਹੜੀਆਂ ਵਿੱਚ ਬੈਠਣ ਲੱਗ ਪਈਆਂ ਨੇ। ਚੰਡੀਗੜ੍ਹ ਪ੍ਰਯਾਗਰਾਜ ਇਹ ਟ੍ਰੇਨ ਆਈ ਹੋਈ ਹੈ। ਲਓ ਜੀ, ਹਾਰਨ ਹੋ ਗਿਆ, ਤਿਆਰੀ ਆਪਣੀ ਗੱਡੀ ਦੀ। ਸਾਡੀ ਇਸ ਟ੍ਰੇਨ ਨਾਲ ਜਿਹੜਾ ਡੀਜ਼ਲ ਲੋਕੋਮੋਟਿਵ ਜਿਹੜਾ ਉਹ ਲੱਗਾ ਹੋਇਆ, ਤੇ ਬਸ ਟਾਈਮ ਹੋਣ ਵਾਲਾ, ਚੱਲੀ ਨਹੀਂ ਹਜੇ, ਖੜੇ ਆ ਇੰਤਜ਼ਾਰ 'ਚ। ਲਓ ਜੀ, ਹਾਰਨ ਹੋ ਗਿਆ। ਸੋ ਹਮਾਰੀ ਜਿਹੜੀ ਹੈ train passenger Ambala Cantt railway station ਦੇ ਏ ਵਨ ਜਿਹੜਾ ਪਲੇਟਫਾਰਮ ਤੋਂ ਚੱਲ ਪਈ ਹੈ ਜੀ। ਮਿਲਦੇ ਆ ਤੁਹਾਨੂੰ ਅੱਗੇ।
ਲਓ ਜੀ, ਚੁੱਕਤੀ ਰੇਸ ਰੀਜਨ ਇੰਜਨ ਨੇ। ਸੋ ਨਿਕਲ ਆਈ ਜੀ ਆਪਣੀ ਟ੍ਰੇਨ ਸਟੇਸ਼ਨ ਤੋਂ ਬਾਹਰ ਯਾਰਡ ਦੇ ਵਿੱਚ ਅੰਬਾਲਾ ਕੈਂਟ। ਵਾਈ ਆਪ ਸਪੀਡ ਤੇਜ਼ ਗਈ ਆ ਤੇ ਡਰਾਈਵਰ ਨੇ। ਵਾਈ ਵਾਹ ਬਈ ਵਾਹ, ਬਹੁਤ ਤੇਜ਼ ਕਰ ਲਈ ਡਰਾਈਵਰ ਨੇ, ਸੌ ਤੇ ਜਾ ਰਹੀ ਆ ਪੈਸੇਂਜਰ ਟ੍ਰੇਨ। ਲੈ ਵੀ ਡਰਾਈਵਰ ਸਾਹਿਬ ਨੇ ਤੇਜ਼ ਕਰਤੀ ਗੱਡੀ, ਰਹਿ ਗਈ ਪਿੱਛੇ ਮਾਲ ਗੱਡੀ। ਜਾਓ, ਇਹ ਉਹੀ ਆ ਪਹਿਲਾਂ ਜਿਹੜੀ ਅੱਗੇ ਲੰਘ ਕੇ ਆਈ ਸੀ ਟ੍ਰੇਨ। ਜੇ ਅੰਬਾਲਾ ਸ਼ਹਿਰ ਰੇਲਵੇ ਸਟੇਸ਼ਨ ਪਹੁੰਚ ਗਈ ਆਪਣੀ ਟ੍ਰੇਨ। ਚੁਰੰਜਾ ਪੰਜ ਸੌ ਤਰਵੰਜਾ ਪਲੇਟਫਾਰਮ ਨੰਬਰ ਤਿੰਨ ਤੇ ਆ ਪਹੁੰਚੀ ਹੈ ਜੀ ਅੰਬਾਲਾ ਸ਼ਹਿਰ ਦੇ। ਇਹ ਹੈ ਦਾਦਰ ਐਕਸਪ੍ਰੈਸ ਜੋ ਕਿ ਇਸ ਵੇਲੇ ਇੱਥੇ ਪਹੁੰਚੀ ਆ। ਫਾਈਨਲੀ ਆਪਣੀ train Ambala city railway station ਤੋਂ ਚੱਲ ਪਈ ਹੈ ਜੀ, ਕਿਉਂਕਿ ਗੱਡੀ ਅੱਗੇ ਜੇ ਇਹ ਪੈਸੇਂਜਰ ਟ੍ਰੇਨ ਆ, ਉਹਨੂੰ ਫਿਰ ਮੇਲ ਟ੍ਰੇਨ ਨੂੰ ਜਿਹੜਾ ਰਾਹ ਦਿੱਤਾ ਜਾਂਦਾ। ਮਿਲਦੇ ਆ ਤੁਹਾਨੂੰ ਅਗਲੇ ਸਟੇਸ਼ਨ ਤੇ ਜਾ ਕੇ। ਹੈਲੋ ਹੈਲੋ, ਅਰੇ ਭਾਈ ਟ੍ਰੇਨ ਕੀ ਸਪੀਡ ਦੇਖੋ, ਵਾਹ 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 ਵਾਹ। ਇਹ ਹੈ ਘੱਗਰ ਦਰਿਆ, ਪਾਣੀ ਕੋਈ ਖਾਸ ਨਹੀਂ ਹੈ ਇਹਦੇ ਵਿੱਚ। ਵਾਹ ਕਿਆ ਸਪੀਡ ਆ, ਇੱਕ ਸੌ ਪੰਦਰਾਂ ਦੀ ਸਪੀਡ ਤੇ ਜਾ ਰਹੀ ਆ। ਲਓ ਜੀ, ਸ਼ੰਭੂ ਰੇਲਵੇ ਸਟੇਸ਼ਨ ਜਿਹੜਾ ਆਪਾਂ ਪਹੁੰਚ ਗਏ ਆ।
ਇਹ ਹੈ ਸ਼ੰਭੂ ਦਾ ਰੇਲਵੇ ਦਾ ਜਿਹੜਾ ਪਲੇਟਫਾਰਮ ਨੰਬਰ ਦੋ ਤੇ ਆਪਣੀ ਟ੍ਰੇਨ ਪੁੱਜ ਗਈ ਆ। ਉਹ ਤੁਹਾਨੂੰ ਮੈਂ ਇੱਕ ਨੰਬਰ ਪਲੇਟਫਾਰਮ ਸਾਈਡ ਦਿਖਾਈ ਸੀ ਟ੍ਰੇਨ ਦੇ ਵਿੱਚੋਂ, ਮੈਂ ਇੱਧਰਲੀ ਸਾਈਡ ਜਿਹੜੇ ਵੀਡੀਓ ਬਣਾ ਰਿਹਾ ਜੀ। ਚੱਲ ਵੀ ਆਪਣੀ ਰੇਲਵੇ ਸਟੇਸ਼ਨ ਸ਼ੰਭੂ ਤੋਂ ਟ੍ਰੇਨ, ਪੈਸੇਂਜਰ ਟ੍ਰੇਨ। ਲਓ ਜੀ, ਆਪਣੀ ਜਿਹੜੀ ਟ੍ਰੇਨ ਆ ਸ਼ੰਭੂ ਤੋਂ ਚੱਲ ਪਈ ਆ, ਚੁਰੰਜਾ ਪੰਜ ਸੌ ਤਰਵੰਜਾ। ਲਓ ਜੀ, ਸ਼ੰਭੂ ਤੋਂ ਆਪਾਂ ਚੱਲ ਪਏ, ਮਿਲਦੇ ਹਾਂ ਤੁਹਾਨੂੰ ਰਾਜਪੁਰਾ ਰੇਲਵੇ ਸਟੇਸ਼ਨ ਜਾ ਕਰ। ਇਹ ਹੈ ਸ਼ੰਭੂ ਗਾਉਂ ਤੇ ਸਾਹਮਣੇ ਫਲਾਈਓਵਰ ਆ, ਇਹ ਜਾਂਦਾ ਘਨੌਰ ਜੀਟੀ ਰੋਡ ਦੇ ਉੱਤੋਂ, ਜੀਟੀ ਰੋਡ ਤੋਂ ਘਨੌਰ ਦੀ ਕਨੈਕਟੀਵਿਟੀ ਹੈ ਜੀ ਇਹਦੀ। ਇਹ ਹੈ ਮਾਲ ਗੱਡੀਆਂ ਦਾ ਪਲੇਟਫਾਰਮ, ਤੁਸੀਂ ਸ਼ੰਭੂ ਦੇਖ ਸਕਦੇ ਹੋ। ਇਹ ਵੱਖਰੇ ਤੌਰ ਤੇ ਇੱਥੇ ਅਲੱਗ ਲਾਈਨ ਆ ਇਹਦੀ, ਮਾਲ ਗੱਡੀਆਂ ਦੀਆਂ ਖੜੀਆਂ। ਦੇਖੋ ਮਾਲ ਗੱਡੀ ਇੱਥੇ, ਜਿਹੜੀ ਮਾਲ ਗੱਡੀ ਦਾ ਜਿਹੜਾ ਸਮਾਨ ਉਤਰਨਾ ਉਤਰਦਾ ਵੀ ਆ ਤੇ ਲੋਡ ਹੋ ਕੇ ਫਿਰ ਅੱਗੇ ਟਰੱਕਾਂ ਦੇ ਰਾਹੀਂ ਜਾਂਦਾ ਹੈਗਾ ਆਪਦੇ ਗੋਦਾਮਾਂ 'ਚ। ਸੋ ਇਹਨੇ ਸੋ ਇਹਨੇ ਟ੍ਰੇਨ ਡੀਜ਼ਲ ਇੰਜਨ ਨੇ ਸਪੀਡ ਚੱਕ ਲਈ ਹੈ ਜੀ ਹੁਣ। ਆਹ ਦੇਖੋ ਕਿਆ ਸਪੀਡ ਆ ਗੱਡੀ ਦੀ, ਵਾਹਿਗੁਰੂ ਵਾਹਿਗੁਰੂ, ਇੱਕ ਸੌ ਵੀਹ ਤੇ ਜਾ ਰਹੀ ਹੈ ਜੀ। ਵਾਓ, ਕਿਆ ਸਪੀਡ ਆ। सो भाई हमारी ट्रेन पैसेंजर ट्रेन अम्बाला से चल के ਚੁਰੰਜਾ ਪੰਜ ਸੌ ਤਰਵੰਜਾ अपना सताई किलोमीटर पूरा करके जहाँ राजपुरा प्लेटफॉर्म पर पहुंच गए, राजपुरा जंक्शन पर पहुंच गई है। ये है राजपुरा का जंक्शन। काफ़ी सवारी वगैरह बहुत खड़ी है। वाह जी वाह, कितनी सवारी है ਇੱਥੇ। ਬਹੁਤ ਸੋਹਣਾ ਸਟੇਸ਼ਨ ਬਣਿਆ ਹੋਇਆ। ਇਹ ਨਵਾਂ ਸਟੇਸ਼ਨ ਬਣਿਆ, ਨਾਲ ਹੀ ਪੁਰਾਣਾ ਸਟੇਸ਼ਨ ਆ ਜੀ। ਤੇ ਇੱਥੋਂ ਦੀ ਸਾਈਡ ਸ਼ੁਰੂ ਹੁੰਦੀ ਆ, ਪੁਰਾਣਾ ਸਟੇਸ਼ਨ ਆ ਗਾਇਸ। ਬਹੁਤ ਸਵਾਰੀ ਬੈਠੀ ਆ ਇੱਥੇ, ਬੱਲੇ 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 ਬੱਲੇ, ਬਹੁਤ ਸਵਾਰੀ ਬੈਠੀ ਆ। ਇਹ ਪੁਰਾਣੇ ਦੇਖੋ ਟੈਂਕ ਬਣੇ ਹੋਏ ਆ। ਪਲੇਟਫਾਰਮ ਨੰਬਰ ਇੱਕ ਤੇ ਆਪਣੀ ਜਿਹੜੀ ਟ੍ਰੇਨ ਆ, ਇਹ ਪੈਸੇਂਜਰ ਪਹੁੰਚ ਚੁੱਕੇ ਆ, ਸਵਾਰੀ ਬਹੁਤ ਆ। ਆਹ ਦੇਖੋ, ਆਹ ਦੇਖੋ ਕਿੰਨਾ ਰਸ਼ ਆ ਜੀ, ਪਤਾ ਨਹੀਂ ਕਿੱਥੋਂ ਇੰਨਾ ਰਸ਼ ਅੱਜ ਆ ਗਿਆ ਹੈ। ਆ ਜਲ ਸੇਵਾ ਇੱਥੇ ਚੱਲਦੀ ਰਹਿੰਦੀ ਹੈ, ਤਾਂ ਆਪਾਂ ਦੇਖਿਆ ਕਈ ਵਾਰ ਅੱਗੇ ਵੀ ਤੁਹਾਨੂੰ ਟ੍ਰੇਨ ਦਾ ਮੈਂ ਰੂਟ 'ਚ ਦਿਖਾਣਾ ਉਹਨਾਂ ਵੀ ਜਲ ਸੇਵਾ ਇੱਥੇ ਆ। ਦੇਖੋ ਨਿਸ਼ੁਲਕ ਜਲ ਸੇਵਾ ਜਿਹੜੀ ਉਹ ਚੱਲਦੀ ਰਹਿੰਦੀ ਆ। ਸੋ ਹਮਾਰੀ ਟ੍ਰੇਨ ਜਿਹੜੀ ਆ ਰਾਜਪੁਰੇ ਤੋਂ ਚੱਲ ਪਈ ਆ ਜੀ, ਚੁਰੰਜਾ ਪੰਜ ਸੌ ਤਰਵੰਜਾ, ਤੇ ਮਿਲਦੇ ਆ ਤੁਹਾਨੂੰ ਕੌਲੀ ਰੇਲਵੇ ਸਟੇਸ਼ਨ, ਕਿਉਂਕਿ ਪੈਸੇਂਜਰ ਟ੍ਰੇਨ ਆ, ਹਰੇਕ ਸਟੇਸ਼ਨ ਤੇ ਇਸ ਨੇ ਟ੍ਰੇਨ ਨੇ ਖੜ੍ਹਨਾ ਹੈਗਾ। ਵੀ ਕਿਸੇ ਅੰਮ੍ਰਿਤਸਰ ਵੱਲ ਜਾਂ ਹੋਰ ਨੰਗਲ ਡੈਮ ਦੀ ਸਵਾਰੀ ਹੋਣੀ ਹੈ ਜਾਂ ਇਸ ਤਰ੍ਹਾਂ ਕਰਕੇ ਹੋਰ ਟ੍ਰੇਨਾਂ ਦੀਆਂ ਸਵਾਰੀਆਂ ਜਿਹੜੀਆਂ ਇੱਥੇ ਬੈਠੀਆਂ ਰਹਿੰਦੀਆਂ ਨੇ। ਲਓ ਜੀ, ਆਪਾਂ ਚੱਲ ਪਏ, ਨਿਕਲ ਪਏ ਹਾਂ। ਸੋ ਬਾਏ ਬਾਏ ਕਰਦੇ ਹਾਂ ਆਪਾਂ ਰਾਜਪੁਰਾ ਜੰਕਸ਼ਨ ਨੂੰ। ਇਹ ਸੀ ਰਾਜਪੁਰਾ ਜੰਕਸ਼ਨ ਦਾ ਪਲੇਟਫਾਰਮ ਨੰਬਰ ਇੱਕ। ਮਿਲਦੇ ਆ ਤੁਹਾਨੂੰ ਕੌਲੀ ਰੇਲਵੇ ਸਟੇਸ਼ਨ ਤੇ ਜਾ ਕੇ। ਇੱਥੋਂ ਆਪਣੀ ਟ੍ਰੇਨ ਜਿਹੜੀ ਆ ਮੁੜ ਜਾਣੀ ਆ ਲੈਫਟ ਸਾਈਡ ਨੂੰ, ਅਜੇ ਮੁੜੀ ਨਹੀਂ। ਆਹ ਲਓ ਮੁੜ ਗਈ ਜੀ, ਕਿਆ ਸੋਹਣਾ ਵਿਊ ਆ ਰਿਹਾ। ਇਹ ਜਾਏਗੀ ਪਟਿਆਲੇ ਵਾਸਤੇ ਨੂੰ, ਸਾਹਮਣੇ ਸਿੱਧੀ ਜਾਂਦੀ ਆ ਅੰਮ੍ਰਿਤਸਰ ਨੂੰ। ਲਓ ਜੀ, ਟਰਨ ਲੈ ਲਈ ਇਹਨੇ ਪਟਿਆਲੇ ਵੱਲ। ਤੇ ਸਾਹਮਣੇ ਹੈਗਾ ਜਿਹੜਾ ਪੁਲ ਹੈ ਚੱਲ ਪਿਆ ਹੈ, ਚੱਲਦਾ ਹੈਗਾ ਰਾਜਪੁਰਾ ਸ਼ਹਿਰ ਦੇ ਵਿੱਚ ਜਾਣ ਲਈ। ਕਿਆ ਸੀ ਨਾ ਜੀ ਪਿੱਛੋਂ ਟ੍ਰੇਨ ਦਾ। भाई अपनी गाड़ी ਅੰਬਾਲਾ ਕੈਂਟ से चलकर कौली रेलवे स्टेशन पर पहुंच चुकी है, जो कि उनतीस किलोमीटर का रास्ता तय करके यहाँ पर पहुंची है। ये है कौली का रेलवे स्टेशन का प्लेटफॉर्म नंबर एक पर हमारी गाड़ी ਚੁਰੰਜਾ ਪੰਜ ਸੌ ਤਰਵੰਜਾ गाड़ी संख्या पहुंच चुकी है जी। ये कौली रेलवे स्टेशन आ गया जी। ਇਹ ਹੈ ਅਪਸਟੇਅਰ ਪੁਲ ਬਣਿਆ ਹੋਇਆ, ਪੁਲ ਤੇ ਪਰਲੇ ਪਾਸੇ ਜਾਣ ਲਈ ਜਿਹੜਾ ਰਸਤਾ ਇੱਥੋਂ ਬਣਿਆ ਹੋਇਆ ਜੀ। ਦੇਖੋ ਘਾਹ ਹੀ ਘਾਹ ਹੋਇਆ ਪਿਆ, ਕੋਈ ਮੇਨਟੇਨੈਂਸ ਨਹੀਂ ਹੈ ਇੱਥੇ। ਰੇਲਵੇ ਨੂੰ ਚਾਹੀਦਾ ਵੀ ਥੋੜ੍ਹੀ ਬਹੁਤੀ ਇਹਦੀ ਮੇਨਟੇਨੈਂਸ ਕੀਤੀ ਜਾਵੇ ਤੇ ਤਾਂ ਜੋ ਕੋਈ ਬਰਸਾਤ ਦਾ ਮੌਸਮ ਆ, ਸੱਪ ਵਗੈਰਾ ਨਾ ਨਿਕਲ ਆਵੇ, ਕਿਸੇ ਯਾਤਰੀ ਦੇ ਨਾਲ ਲੜ ਸਕੇ। ਤੇ ਇਹਨੂੰ ਸਾਫ਼ ਕਰਾਉਣ ਦੀ ਬੇਨਤੀ ਕਰਦਾ ਜੀ ਮੈਂ। ਸੋ ਚੱਲ ਪਈ ਆਪਣੀ ਕੌਲੀ ਰੇਲਵੇ ਸਟੇਸ਼ਨ ਤੋਂ ਆਪਣੀ ਟ੍ਰੇਨ। ਭਾਈ ਕਿਆ ਸਪੀਡ ਆ, ਆਰਾਮ ਨਾਲ ਘੰਟਾ ਲੇਟ ਹੋ ਚੱਲੀਏ ਜੀ ਆਪਾਂ।
सो हमारी भाई गाड़ी जो है ना ਚੁਰੰਜਾ ਪੰਜ ਸੌ ਤਰਵੰਜਾ अंबाला से चलकर पैसेंजर गाड़ी दौन कला रेलवे स्टेशन पर पहुंच चुकी है। छियालीस किलोमीटर तय करने के बाद यहाँ पर पहुंची है जी। ਜੀ ਪਲੇਟਫਾਰਮ ਨੰਬਰ ਦੋ ਤੇ ਪਹੁੰਚ ਗਿਆ। ਤੁਹਾਨੂੰ ਪਿਛ ਜੋ ਦਿਖਾਇਆ ਸੀ ਉਹ ਪਲੇਟਫਾਰਮ ਨੰਬਰ ਇੱਕ ਦਾ ਜਿਹੜਾ ਸੀ ਸੀਨ ਸੀ, ਜਿੱਧਰ ਸਟੇਸ਼ਨ ਹੁੰਦਾ ਉੱਧਰ ਇੱਕ ਨੰਬਰ ਪਲੇਟਫਾਰਮ ਜਿਹੜਾ ਉਹ ਸ਼ੁਰੂ ਹੁੰਦਾ ਹੈਗਾ। ਇਹ ਦੋ ਨੰਬਰ ਪਲੇਟਫਾਰਮ ਤੇ ਜਿਹੜੀ ਇੱਥੇ ਪਹੁੰਚ ਚੁੱਕੀ ਹੈ ਜੀ। ਸੋ ਬਾਈ ਆਪਣਾ ਹਾਰਨ ਹੋ ਚੁੱਕਿਆ ਟ੍ਰੇਨ ਦਾ ਦੌਨ ਕਲਾਂ ਤੋਂ। ਅਗਲਾ ਜਿਹੜਾ ਸਟਾਪ ਜਾਏਗਾ ਉਹ ਪਟਿਆਲਾ ਦਾ ਆਏਗਾ। ਗਾਰਡ ਸਾਹਿਬ ਨੇ ਤੇ ਡਰਾਈਵਰ ਸਾਹਿਬ ਨੇ ਝੰਡੀ ਦੇ ਦਿੱਤੀ ਆ, ਦੇ ਰਹੇ ਹੋਣੇ ਝੰਡੀ, ਉਹ ਦੇਖੋ। ਸੋ ਚੱਲ ਪਈ ਹੈ ਦੌਨ ਕਲਾਂ ਤੋਂ ਆਪਣੀ ਟ੍ਰੇਨ। ਸੋ ਗਾਇਸ ਨਿਕਲ ਚੁੱਕੇ ਆਪਾਂ ਰੇਲਵੇ ਸਟੇਸ਼ਨ ਦੌਨ ਕਲਾਂ ਤੋਂ। ਪਾਣੀ ਵੇਖੋ ਝੋਨੇ 'ਚ ਕਿੰਨਾ ਵਧੀਆ ਲੱਗਾ ਹੋਇਆ। ਇਹ ਆ ਗਈ ਪਟਿਆਲਾ ਦੀ ਬੜੀ ਨਦੀ। ਪਾਣੀ ਕੋਈ ਖਾਸ ਨਹੀਂ ਹੈ, ਚੱਲ ਰਿਹਾ ਪਾਣੀ ਵੈਸੇ। ਆਹ ਦੇਖੋ। ਲਓ ਜੀ, ਇਹ ਡੀ ਸੀ ਡਬਲਿਊ ਸ਼ੁਰੂ ਹੋ ਗਿਆ, ਡੀ ਸੀ ਡਬਲਿਊ ਦੀ ਕਾਲੋਨੀ ਸ਼ੁਰੂ ਹੋ ਗਈ, ਆਫਿਸ ਸ਼ੁਰੂ ਹੋ ਗਿਆ। ਦੂਸਰੀ ਸਾਈਡ ਜੇ ਦੇਖੋ ਤਾਂ ਉਧਰ ਆਫਿਸ ਆ। ਮੈਂ ਤੁਹਾਨੂੰ ਅੱਗੇ ਜਾਂਦੇ ਜਾਂਦੇ ਪਹਿਲਾਂ ਵੀ ਦਿਖਾਇਆ ਜੀ। ਪੂਰੇ ਪੱਚੀ ਮਿੰਟ ਦੀ ਦੇਰੀ ਨਾਲ ਇੱਕ ਗੱਡੀ ਜਿਹੜੀ ਉਹ ਚੱਲ ਰਹੀ ਆ। ਸੋ ਪਟਿਆਲਾ ਆਉਣ ਵਾਲਾ ਇਹ ਹੈਗਾ ਬਾਈਪਾਸ। ਸੋ ਆ ਗਏ ਆਪਾਂ ਤਕਰੀਬਨ ਆਊਟਰ ਸਿਗਨਲ ਤੇ, ਡੀ ਸੀ ਡਬਲਿਊ ਦੇ ਏਰੀਏ ਦੇ ਚੱਲ ਰਹੇ ਆ। ਮਿਲਦੇ ਆ ਤੁਹਾਨੂੰ ਅੱਗੇ। ਫਾਈਨਲੀ ਆਪਾਂ ਪਟਿਆਲਾ ਦੇ ਰੇਲਵੇ ਸਟੇਸ਼ਨ ਪਲੇਟਫਾਰਮ ਨੰਬਰ ਇੱਕ ਤੇ ਪਹੁੰਚ ਗਏ ਆ ਜੀ। ਸੋ ਗਾਇਸ ਚੁਰੰਜਾ ਪੰਜ ਸੌ ਤਰਵੰਜਾ ਆਪਣੀ ਅੰਬਾਲਾ ਕੈਂਟ ਤੋਂ ਚੱਲ ਕੇ ਟ੍ਰੇਨ, ਪੈਸੇਂਜਰ ਟ੍ਰੇਨ ਤਿਰਵੰਜਾ ਕਿਲੋਮੀਟਰ ਪੂਰੇ ਕਰਕੇ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੀ ਹੈ ਜੀ, ਪਲੇਟਫਾਰਮ ਨੰਬਰ ਇੱਕ ਤੇ। ਆਓ ਮਿਲਦੇ ਹਾਂ ਅੱਗੇ। ਅਗਰ ਇਹਦੇ ਨਾਲ ਹੀ ਜਿਹੜੀ ਆਪਣਾ ਜਿਹੜਾ ਡੈਸਟੀਨੇਸ਼ਨ ਆ ਉਹ ਆ ਗਿਆ ਜੀ। ਫਾਈਨਲੀ ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਸੋ ਇੱਥੇ ਤੱਕ ਆਪਣਾ ਸਫ਼ਰ ਸੀਗਾ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਵੀਡੀਓ ਚੰਗੀ ਲੱਗੀ, ਕਿੱਥੋਂ ਦੇਖ ਰਹੇ ਹੋ ਜ਼ਰੂਰ ਮੈਨੂੰ ਕਮੈਂਟ ਕਰਨਾ ਜੀ ਪਲੀਜ਼।
ਲਓ ਜੀ, ਪਹੁੰਚ ਗਏ ਹਾਂ ਪਟਿਆਲਾ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਇੱਕ ਤੇ। ਉੱਤਰ ਜਾਣ ਦੋ ਭਾਈ, ਚੱਲ ਵੀ ਛੋਟੂ। ਸੋ ਆਪਾਂ ਇਸ ਟ੍ਰੇਨ ਤੇ ਆਏ ਸੀ, ਪੈਸੇਂਜਰ ਟ੍ਰੇਨ ਤੇ, ਪਹੁੰਚ ਗਏ ਹਾਂ ਪਟਿਆਲੇ ਰੇਲਵੇ ਸਟੇਸ਼ਨ ਤੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਹਦੇ ਨਾਲ ਮੈਨੂੰ ਦਿਓ ਸੁਰਿੰਦਰ ਸਿੰਘ ਨੂੰ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।